ਮੇਰੇ ਸਤਿਕਾਰਯੋਗ ਵੀਰ, ਮੇਰੀ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਚਮਨ ਲਾਲ, ਪਿੰਡ ਗੁਰੂ ਸਾਹਿਬ ਤੋਂ। ਜ਼ਿਲ੍ਹਾ ਪ੍ਰਧਾਨ ਬੱਗਾ ਸਿੰਘ ਜੀ ਫਿਰੋਜ਼ਪੁਰ ਤੋਂ ਆਏ ਨੇ, ਕਿਉਂਕਿ ਤੁਹਾਡੇ ਬਹੁਤ ਮੇਰੇ ਭੈਣ ਜੀ ਫੋਨ ਕਰ ਰਹੇ ਸੀ ਕਿ ਸਾਨੂੰ ਨਰੇਗਾ ਦੀ ਬਹੁਤ ਸਮੱਸਿਆ ਆ ਰਹੀ ਹੈ ਤੇ ਨਰੇਗਾ ਦਾ ਬਹੁਤ ਟਾਈਮ ਤੋਂ ਕੰਮ ਨਹੀਂ ਚੱਲਿਆ। ਇਸ ਕਾਰਨ ਅਸੀਂ ਪ੍ਰਧਾਨ ਬੱਗਾ ਸਿੰਘ ਜੀ ਅੱਜ ਆਏ ਨੇ ਤੇ ਉਹ ਤੁਹਾਡੇ ਨਰੇਗਾ ਦੇ ਕੰਮ ਚਲਾਉਣ ਵਾਸਤੇ ਆਏ ਨੇ ਤੇ ਉਹਨਾਂ ਨੂੰ ਤੁਹਾਨੂੰ ਵਿਚਾਰ ਸੁਣੋ ਤੇ ਉਹਨਾਂ ਨੂੰ ਆਪਣੇ ਵਿਚਾਰ ਦੱਸੋ। ਇਹਨਾਂ ਕਹਿੰਦਾ ਜੈ ਭੀਮ, ਜੈ ਭਾਰਤ। ਪ੍ਰਧਾਨ ਬੱਗਾ ਸਿੰਘ ਜੀ ਤੁਹਾਨੂੰ ਆਪਣੇ ਵਿਚਾਰ ਦੱਸਣਗੇ।
ਵਿਚਾਰ ਤੁਹਾਡੇ ਤੋਂ ਸ਼ੁਰੂ ਹੁੰਦੇ ਚਮਨ ਲਾਲ, ਤੁਸੀਂ ਸ਼ੁਰੂ ਕੀਤਾ, ਮੈਂ ਚਮਨ ਲਾਲ ਬੋਲਦਾ।
ਚਲੋ ਕੋਈ ਨਹੀਂ ਵੇਖੇ ਸਰ।
ਚਮਨ ਲਾਲ ਜੀ ਨਾਲ ਦੱਸਣਾ ਹੁੰਦਾ ਮੈਂ ਤਹਿਸੀਲ ਪ੍ਰਧਾਨ ਹਾਂ ਗੁਰੂ ਹਰਸਹਾਇ ਦਾ।
ਦੱਸ ਤਾਂ ਜੀ ਚਮਨ
ਨਹੀਂ ਦੱਸਿਆ ਤੁਸੀਂ,
ਤਹਿਸੀਲ ਨਹੀਂ ਦੱਸਿਆ ਵਾਕਈ।
ਲਾਲ।
ਨਹੀਂ ਦੱਸਿਆ। ਜਿੱਥੇ ਕਮੀ ਰਹਿ ਗਈ ਨਾ ਉੱਥੇ ਤੇਰੀ ਦੱਸਣੀ ਪੈਣੀ ਹੈ ਨਾ। ਚਲੋ ਮੇਰੇ ਸਾਥੀਆਂ ਨੂੰ ਸਾਰਿਆਂ ਨੂੰ, ਮੇਰੇ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ।
ਜੈ ਭਾਰਤ,
ਦੇਖੋ ਜੈ ਭੀਮ ਦੀ ਵਾਰ ਤੁਸੀਂ ਨਹੀਂ ਦਿੱਤੀ ਹੈ ਨਾ, ਮੈਂ ਦੱਸੂਗਾ, ਠੀਕ ਹੈ, ਤੁਹਾਨੂੰ ਪਤਾ ਨਹੀਂ ਹੈ। ਜੈ ਭੀਮ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਰਾ ਹੈ, ਜਿਨ੍ਹਾਂ ਨੇ ਪੱਚੀ ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਦਿਆਂ ਕਰਦਿਆਂ ਉਹਦੇ ਚਾਰ ਬੱਚੇ ਸ਼ਹੀਦੀ ਪ੍ਰਾਪਤ ਕਰ ਗਏ ਸੀ। ਤਾਂ ਉਹਨਾਂ ਨੇ ਸੰਘਰਸ਼ ਵਿੱਚੋਂ ਮਿਹਨਤ ਕਰਕੇ ਕਾਨੂੰਨ ਮੰਤਰੀ ਬਣੇ ਤੇ ਕਾਨੂੰਨ ਮੰਤਰੀ ਜਦੋਂ ਬਣੇ ਉਹਨਾਂ ਨੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਲੈ ਕੇ ਦਿੱਤਾ, ਪਾਣੀ ਪੀਣ ਦਾ ਅਧਿਕਾਰ ਲੈ ਕੇ ਦਿੱਤਾ ਤੇ ਸਾਨੂੰ ਪੜ੍ਹਨ ਦਾ ਅਧਿਕਾਰ ਲੈ ਕੇ ਦਿੱਤਾ। ਪਹਿਲਾ ਜਿਹੜਾ ਸੰਵਿਧਾਨ ਸੀ ਮਨੂਵਾਦੀਆਂ ਦਾ, ਉਹ ਸੰਵਿਧਾਨ 'ਚ ਅਸੀਂ ਆਪਣਾ ਮਕਾਨ ਨਹੀਂ ਬਣਾ ਸਕਦੇ ਸੀ, ਸਾਡੇ ਨਾਮ ਨਹੀਂ ਚੜ੍ਹ ਸਕਦਾ ਸੀ, ਅਸੀਂ ਪਾਣੀ ਨਹੀਂ ਪੀ ਸਕਦੇ ਸੀ, ਵੋਟ ਨਹੀਂ ਪਾ ਸਕਦੇ ਸੀ, ਪੜ੍ਹ ਨਹੀਂ ਸਕਦੇ ਸੀ, ਤਾਂ ਅਸੀਂ ਨੌਕਰੀ ਨਹੀਂ ਲੱਗ ਸਕਦੇ ਸੀਗੇ, ਅਸੀਂ ਇਲੈਕਸ਼ਨਾਂ 'ਚ ਨਹੀਂ ਖੜ੍ਹ ਸਕਦੇ ਸੀ। ਉੱਨੀ ਸੌ ਬਵੰਜਾ ਦੇ ਸੰਵਿਧਾਨ 'ਚ ਲਿਖਿਆ ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ 'ਤੇ ਦੇਣਾ। ਆਪਾਂ ਉਸ ਮਿਸ਼ਨ ਨੂੰ ਲੈ ਕੇ ਚੱਲੇ ਹਾਂ। ਦੋ ਹਜ਼ਾਰ ਚਾਰ ਤੋਂ ਲੈ ਕੇ ਅੱਜ ਤੱਕ ਅਸੀਂ ਸੰਘਰਸ਼ ਕੀਤਾ ਤੇ ਉਹਨਾਂ ਦੇ ਸੰਵਿਧਾਨ ਦੇ ਬਦੌਲਤ ਸੰਘਰਸ਼ ਕੀਤਾ। ਮੈਂ ਫਿਰ ਦੁਬਾਰਾ ਕਹਾਂਗਾ ਕਿ ਜੈ ਭੀਮ ਦਾ ਨਾਅਰਾ ਆਪਾਂ ਪੂਰੇ ਜੋਰਾਂ ਸ਼ੋਰਾਂ ਨਾਲ ਲਾਈਏ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਜੈ ਭਾਰਤ।
ਅੱਜ ਪਿੰਡ ਰਾਣਾ ਪੰਜ ਗਰਾਈ, ਰਾਣਾ ਪੰਜ ਗਰਾਈ ਦੇ ਵਿੱਚ ਸਾਡੀ ਛੋਟੀ ਭੈਣ, ਕੀ ਨਾਮ ਆ?
ਸਵਰਨਾ ਰਾਣੀ।
ਸਵਰਨਾ ਰਾਣੀ। ਕਾਫੀ ਦਿਨਾਂ ਤੋਂ ਸਾਡੇ ਤਹਿਸੀਲ ਪ੍ਰਧਾਨ ਚਮਨ ਲਾਲ ਨੂੰ ਫੋਨ ਲਾਉਂਦੇ ਸੀ। ਵੈਸੇ ਇਹਨਾਂ ਦਾ ਤਾਲਮੇਲ ਜਸਵਿੰਦਰ ਕੌਰ ਨਾਲ ਸੀ, ਉਹ ਡਰਦੀ ਮੈਨੂੰ ਫੋਨ ਨਹੀਂ ਲਾਉਂਦੀ ਸੀ, ਕਿਉਂਕਿ ਉਹਨਾਂ ਦੀ ਗਲਤੀ ਇਹ ਆ ਕਿ ਜਿੰਨੀਆਂ ਹੀ ਉਹਨੇ ਟੀਮਾਂ ਦਿੱਤੀਆਂ ਉਹਨਾਂ ਦਾ ਕੰਮ ਚੱਲਦਾ ਪਿਆ, ਲੇਕਿਨ ਉਹ ਪਾਰਟੀ ਤੋਂ ਉਹਨੇ ਦੂਰ ਰਹਿ ਕੇ ਉਹਨਾਂ ਦਾ ਕੰਮ ਚਲਾਇਆ। ਕਿ ਜੇ ਪਾਰਟੀ ਦੇ ਨਾਲ ਕੰਮ ਕਰਨ ਕੁੜੀਆਂ ਤੇ ਇੱਕ ਸੰਗਠਨ ਦੀ ਤਾਕਤ ਦੇ ਨਾਲ ਅਸੀਂ ਤੁਹਾਡੇ ਹੱਕ ਲਾਗੂ ਕਰਵਾਉਣੇ ਆ, ਤਾਂ ਅਸੀਂ ਇਮਾਨਦਾਰੀ ਨਾਲ ਆਏ।
ਇਮਾਨਦਾਰੀ ਨਾਲ ਕੰਮ ਕਰਾਂਗੇ, ਲੋਕ ਇਕੱਠੇ ਹੋਣਗੇ, ਲੋਕ ਇਕੱਠੇ ਹੋਣਗੇ ਤਾਂ ਉਸ ਇਕੱਠ ਦੀ ਤਾਕਤ ਨਾਲ ਤੁਹਾਡੇ ਹੱਕ ਮਿਲਣਗੇ। ਇਕੱਲੀ ਨਰੇਗਾ ਨਹੀਂ ਹੈ, ਤੁਹਾਡੀ ਹਰ ਕਿਸੇ ਪਾਸੇ ਲੁੱਟ ਹੋ ਰਹੀ ਹੈ। ਤੁਸੀਂ ਰਾਸ਼ਨ ਵੇਖੋ, ਤੁਹਾਨੂੰ ਉਹ ਵੀ ਪੂਰਾ ਨਹੀਂ ਮਿਲਦਾ ਪਿਆ, ਸ਼ਗਨ ਸਕੀਮ ਨਹੀਂ ਮਿਲਦੀ ਪਈ, ਮਕਾਨਾਂ ਦੇ ਗਰਾਂਟਾਂ ਨਹੀਂ ਮਿਲਦੀਆਂ ਪਈਆਂ। ਤੁਸੀਂ ਬੱਚੇ ਪੜ੍ਹਾ ਰਹੇ ਹੋ, ਕਿਸੇ ਬੱਚੇ ਨੂੰ ਸਕਾਲਰਸ਼ਿਪ ਵਜ਼ੀਫੇ ਨਹੀਂ ਮਿਲਦੇ ਪਏ, ਨਹੀਂ ਨਾ ਮਿਲਦੇ, ਮੈਡੀਕਲ ਸਹੂਲਤਾਂ ਨਹੀਂ ਮਿਲਦੀਆਂ ਪਈਆਂ। ਹਰ ਇੱਕ ਚੀਜ਼ ਦੀ ਲੁੱਟ ਕਰਦੇ ਆ। ਲੁੱਟ ਕਰਦੇ ਕੌਣ ਆ? ਕਿ ਜਿਨ੍ਹਾਂ ਨੂੰ ਅਸੀਂ ਵੋਟ ਪਾਈ ਆ, ਸਾਡੀ ਵੋਟ ਦੀ ਬਦੌਲਤ ਨਾਲ ਉਹਨਾਂ ਨੂੰ ਸਰਟੀਫਿਕੇਟ ਮਿਲਿਆ, ਸਾਡੀ ਵੋਟ ਦੀ ਬਦੌਲਤ ਨਾਲ ਗੱਡੀਆਂ, ਕਾਰਾਂ, ਕੋਠੀਆਂ, ਗਨਮੈਨ ਮਿਲੇ। ਤਾਂ ਸਾਡੀ ਵੋਟ ਦੀ ਬਦੌਲਤ ਨਾਲ ਡੇਢ ਲੱਖ ਰੁਪਈਆ ਤਨਖਾਹ ਸਾਡੀ ਜੇਬ ਚੋਂ ਉਹ ਕਢਵਾ ਕੇ ਲੈ ਕੇ ਜਾਂਦੇ। ਹੁਣ ਤੁਸੀਂ ਕਹਿੰਦੇ ਹੋ ਕਿ ਅਸੀਂ ਤਾਂ ਤਨਖਾਹ ਦਿੰਦੇ ਨਹੀਂ ਹੈ। ਮੈਂ ਤੈਨੂੰ ਸਿਖਾ ਕੇ ਜਾਣਾ, ਦੱਸ ਕੇ ਜਾਣਾ ਐਡੀ ਦੂਰੋਂ ਕਿ ਜਿਹੜਾ ਤੁਸੀਂ ਘਰ ਦੇ ਵਿੱਚੋਂ ਸੌਦਾ ਖਰੀਦਦੇ ਹੋ, ਵਹੀਕਲ ਖਰੀਦਦੇ ਹੋ, ਮਕਾਨ ਬਣਾਉਣ ਨੂੰ ਮਟੀਰੀਅਲ ਖਰੀਦਦੇ ਹੋ, ਉਹ ਹਰ ਇੱਕ ਚੀਜ਼ 'ਤੇ ਟੈਕਸ ਲੈਂਦੀ ਹੈ ਸਰਕਾਰ। ਉਹ ਟੈਕਸ ਖਜ਼ਾਨੇ 'ਚ ਜਾਂਦਾ ਤੇ ਖਜ਼ਾਨੇ 'ਚ ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ ਨੇ। ਜਿਹੜੇ ਚੁਣੇ ਹੋਏ ਆ ਉਹ ਵੀ ਤੁਹਾਡੇ ਪੈਸੇ ਦੀ ਤਨਖਾਹ ਲੈਂਦੇ ਨੇ। ਤਾਂ ਜਿਹੜੇ ਲੋਕ ਆਹ ਮਨਰੇਗਾ ਦਾ ਕਾਨੂੰਨ ਬਣਿਆ, ਇਹਨੂੰ ਲਾਗੂ ਕਰਵਾਉਣਾ, ਇਹਨੂੰ ਮਨਰੇਗਾ ਦੇ ਮਾਲਕ ਨੂੰ ਕੰਮ ਦਿਵਾਉਣਾ ਤੇ ਪੈਸੇ ਦੇਣੇ, ਇਹ ਸਾਡੇ ਨੌਕਰ ਨਹੀਂ, ਇਹ ਵੀ ਸਾਡੇ ਪੈਸੇ ਦੀ ਤਨਖਾਹ ਲੈਂਦੇ। ਅੱਜ ਤੁਸੀਂ ਮਨਰੇਗਾ ਲਈ ਬੁਲਾਇਆ, ਆਹ ਤੁਹਾਡਾ ਕਾਰਡ ਹੈਗਾ, ਪਰ ਇਹਦੇ ਤੇ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ। ਰੋਜ਼ਗਾਰ ਗਰੰਟੀ ਗਰੰਟੀ ਬਣੀ, ਕਾਨੂੰਨ ਬਣਿਆ। ਕਦੋਂ ਬਣਿਆ? ਦੋ ਹਜ਼ਾਰ ਪੰਜ ਚ ਬਣਿਆ। ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਪੱਚੀ ਚੜ ਗਿਆ, ਕਿੰਨੇ ਸਾਲ ਹੋ ਗਏ? ਹੌਲੀ ਜੀ ਕਿਉਂ ਬੋਲੇ ਆਪਾਂ, ਹੈ ਨਾ? ਵੀਹ ਸਾਲ ਹੋ ਗਏ। ਵੀਹਾਂ ਸਾਲਾਂ ਦੇ ਵਿੱਚ ਆ ਬੈਕ ਸਾਈਡ ਤੇ ਲਿਖਿਆ, ਹਰ ਘਰ ਹਰ ਸਾਲ ਘੱਟੋ ਘੱਟ ਸੌ ਦਿਨ ਦਾ ਰੁਜ਼ਗਾਰ ਦੇਣਾ ਹੈ। ਇਹ ਮਾਲਕ ਆ, ਮਾਲਕ ਨੂੰ ਰੁਜ਼ਗਾਰ ਦੇਣਾ ਗਰੰਟੀ ਕਾਨੂੰਨ ਬਣਿਆ। ਲੇਕਿਨ ਜਿਹੜੇ ਅਸੀਂ ਚੁਣੇ ਹੋਏ ਲੋਕ ਉਹ ਤੇ ਜਿਹੜੇ ਮੁਲਾਜ਼ਮ ਨੇ ਦਫ਼ਤਰਾਂ 'ਚ ਤੁਹਾਡੇ ਨੌਕਰ ਬੈਠੇ, ਉਹ ਆਪਸ ਵਿੱਚ ਹੀ ਲੁੱਟ ਕਰ ਰਹੇ ਆ। ਉਹ ਕਹਿੰਦੇ ਖਾਓ ਤੇ ਖਵਾਓ, ਇਹਨਾਂ ਲੋਕਾਂ ਦਾ ਠੇਕਾ ਨਹੀਂ ਲੈ ਲਿਆ। ਹਾਂਜੀ, ਇਵੇਂ ਗੱਲ ਆ, ਹੈ ਨਾ? ਪਰ ਵੱਟ ਕੱਢ ਦਿਆਂਗੇ। ਤੁਹਾਡੇ ਪਿੰਡ 'ਚ ਬੱਗਾ ਸਿੰਘ ਆ ਗਿਆ, ਨਰੇਗਾ ਚੱਲੇਗੀ ਨਹੀਂ, ਨਰੇਗਾ ਭੱਜੇਗੀ, ਪਰ ਖਿੱਚ ਕੇ ਰੱਖਿਆ ਜੇ ਕਿਤੇ ਬਾਰਡਰ ਨਾ ਲੰਘ ਜਾਵੇ, ਹੈ ਨਾ ਵੀ?
ਨੱਥ ਬਾਤ ਰਗੜੀ ਪੈਂਦੀ।
ਕਿਉਂ ਬਈ?
ਬਾਰਡਰ ਤਾਂ ਲੱਗੇ ਨਹੀਂ ਲੰਘ ਸਕਦੇ ਆ।
ਹਾਂ, ਤਾਂ ਮੇਰਾ ਬੇਨਤੀ ਆ ਕਿ ਵੇਖੋ ਅਸੀਂ ਤੁਹਾਡੇ ਤੋਂ ਕੀ ਲੈਣਾ, ਸਾਥ ਲੈਣਾ ਮਹੀਨੇ 'ਚ ਇੱਕ ਦਿਨ।
ਠੀਕ ਹੈ।
ਉਹ ਕਾਹਦੇ ਲਈ? ਧਿਆਨ ਨਾਲ ਸੁਣੋ। ਜੇ ਤੁਸੀਂ ਇਕੱਠੇ ਹੋ, ਹੈਨਾ, ਤੇ ਇਕੱਠ ਦੀ ਤਾਕਤ ਦੇ ਨਾਲ ਹੱਕ ਮਿਲਨੇ ਆ। ਹੱਕ ਜਿਹੜੇ ਹੁੰਦੇ ਆ ਉਹ ਇੰਜ ਨਹੀਂ ਮੰਗੇ ਜਾਂਦੇ, ਹੈਨਾ, ਉਹ ਪੈਸੇ ਨਾਲ ਨਹੀਂ ਖਰੀਦੇ ਜਾਂਦੇ। ਹੱਕ ਤਾਂ ਐ ਲੈ ਜਾਣੇ, ਦੇਣਾ ਕਿ ਮੂੰਹ ਤੇ ਘਸੁੰਨ ਆਵੇ, ਐ ਲੈ।
ਮਹੀਨੇ 'ਚ ਇੱਕ ਵਾਰੀ ਇਕੱਠੇ ਹੋਣਾ ਜ਼ਰੂਰੀ ਹੈ। ਇਕੱਠੇ ਤੁਸੀਂ ਪਹਿਲਾਂ ਵੀ ਹੁੰਦੇ ਜੇ, ਪਰ ਤੁਹਾਨੂੰ ਪਤਾ ਨਹੀਂ ਲੱਗਦਾ ਕਿੱਥੇ ਹੁੰਦੇ ਤੁਸੀਂ।
ਹੂੰ। ਪਤਾ ਨਹੀਂ ਲੱਗਦਾ।
ਮੈਂ ਤੁਹਾਨੂੰ ਨਹੀਂ ਕਹਿੰਦਾ, ਮੈਂ ਕਿਸੇ ਨੂੰ ਸਾਰਿਆਂ ਨੂੰ ਕਹਿੰਦਾ ਕਿ ਕਈ ਲੋਕ ਸਤਸੰਗ ਸੁਣਨ ਜਾਂਦੇ ਆ, ਕਈ ਲੋਕ ਬੰਦਗੀ ਸੁਣਨ ਜਾਂਦੇ ਆ, ਹੈਨਾ, ਕਈ ਲੋਕ ਹਰਿਮੰਦਰ ਸਾਹਿਬ ਜਾਂਦੇ ਆ, ਆਪੋ ਆਪਣੇ ਤੀਰਥਾਂ ਤੇ ਜਾਂਦੇ ਆ।
ਹਾਂ, ਠੀਕ ਹੈ ਜੀ। ਹਾਂਜੀ।
ਹਰ ਐਤਵਾਰ ਐਤਵਾਰ ਜਾਂਦੇ ਆ, ਮਹੀਨੇ 'ਚ ਚਾਰ ਦਿਨ ਬਣ ਗਏ ਐਤਵਾਰ ਹੈ।
ਹਾਂਜੀ।
ਹੁਣ ਉੱਥੇ ਅਸੀਂ ਜਾਂਦੇ ਆ, ਭਾੜਾ ਕਿਰਾਇਆ ਵੀ ਲਾਉਣੇ ਆ, ਤਾਂ ਦਾਨ ਦਕਸ਼ਨਾ ਵੀ ਦਿੰਦੇ ਆ, ਤੇ ਆਪਦੀ ਦਿਹਾੜੀ ਵੀ ਉੱਥੇ ਪੂਰੀ ਖਤਮ ਹੋ ਜਾਂਦੀ। ਅੱਛਾ, ਕਿਸੇ ਦੇ ਖਾਤਿਆਂ 'ਚ ਪੈਸੇ ਆਉਂਦੇ ਆ ਵੀ ਆਉਂਦੇ ਨੇ?
ਕੋਈ ਨਹੀਂ, ਸਾਡੇ
ਨਹੀਂ ਆਉਂਦੇ, ਹੈ ਨਾ।
ਤੇ ਕੋਲ ਹੋਣਾ ਖਾ ਪੈਸੇ ਖਾ ਦੇ ਹੋਣੇ।
ਅੱਛਾ, ਕਿਸੇ ਦਾ ਮਕਾਨ ਆ ਜਾਂਦਾ, ਕਿਸੇ ਦੀ ਗ੍ਰਾਂਟ ਆ ਜਾਂਦੀ ਹੈ?
ਕੋਈ ਨਹੀਂ ਅਜੇ ਤੱਕ ਤਾਂ।
ਕੁਛ ਨਹੀਂ ਹੁੰਦਾ। ਤੇ ਜੇ ਤੁਸੀਂ ਆਪਦੇ ਹੱਕਾਂ ਲਈ ਇਕੱਠੇ ਹੋ ਜਾਓ ਤੇ ਆਹ ਪੈਸੇ ਤੁਹਾਡੇ ਖਾਤਿਆਂ 'ਚ ਆਉਣਗੇ ਨਾ, ਨਰੇਗਾ ਦੇ, ਸਗਨ ਸਕੀਮ, ਬੱਚਿਆਂ ਦੇ ਸਕਾਲਰਸ਼ਿਪ, ਵਜ਼ੀਫੇ। ਚਾਰਾਂ ਦਿਨਾਂ ਦੇ ਵਿੱਚੋਂ ਇੱਕ ਦਿਨ ਉੱਥੇ ਅਰਦਾਸ ਕਰਕੇ ਆਇਆਂਗੇ ਵੀ ਤਿੰਨ ਦਿਨ ਤੁਹਾਡੇ ਤੇ ਇੱਕ ਦਿਨ ਹੱਕਾਂ ਦਾ। ਹੱਕਾਂ ਲਈ ਇਕੱਠੇ ਹੋਣਾ ਪਏਗਾ ਇੱਥੇ, ਇਹ ਨਹੀਂ ਹੈ ਕਿ ਮੇਰੇ ਲਈ ਇਕੱਠੇ ਹੋਣਾ, ਇਕੱਠੇ ਹੋਣਾ ਪਏਗਾ, ਭਾਵੇਂ ਤੁਸੀਂ ਅੱਜ ਹੋ ਜਾਓ ਤੇ ਭਾਵੇਂ ਦਸਾਂ ਸਾਲਾਂ ਬਾਅਦ ਇਕੱਠੇ ਹੋ। ਕਿਉਂ ਕਿ ਜ਼ਮਾਨਾ ਲਲਕਾਰੇ ਮਾਰਦਾ ਪਿਆ, ਕਹਿੰਦਾ ਕੁਛ ਕਰੋ ਨਹੀਂ ਤਾਂ ਭੁੱਖਿਆ ਮਰੋਗੇ, ਹੈ ਨਾ।
ਠੀਕ ਹੈ ਜੀ, ਠੀਕ ਹੈ।
ਮਾਤਾ ਜੀ, ਪਿਛਲਾ ਜ਼ਮਾਨਾ ਬਹੁਤ ਵਧੀਆ ਸੀਗਾ। ਉੱਨੀ ਸੌ ਅਠਾਸੀ 'ਚ ਮੇਰੀ ਥੋੜ੍ਹੀ ਥੋੜ੍ਹੀ ਸੰਭਾਲਾ ਹੈਗੀ ਸੀ, ਢਾਈ ਤਿੰਨ ਮਹੀਨੇ ਝੋਨਾ ਲਾਉਣ ਦੇ ਲੱਗਦੇ ਸੀਗੇ, ਲੱਗਦੇ ਸੀ ਢਾਈ ਤਿੰਨ ਮਹੀਨੇ ਝੋਨਾ ਗਾਹੁਣ ਦੇ ਲੱਗਦੇ ਸੀ।
ਲਗਨ। ਹੂੰ।
ਇਸੇ ਤਰ੍ਹਾਂ ਕਣਕ ਸੀ, ਮਜ਼ਦੂਰਾਂ ਕੋਲੇ ਕੰਮ ਵਾਧੂ ਸੀਗਾ।
ਵਾਧੂ ਸੀ।
ਬੁੱਢੀ ਮਾਤਾ ਲੋਢਾ ਵੇਲਾ ਲੈ ਕੇ ਜਾਂਦੀ ਸੀ ਤੇ ਲੋਢਾ ਵੇਲਾ ਚਾਰ ਨਾਲ ਰੋਟੀ ਪਿਆਜ਼ ਨਾਲ ਖਾਂਦੇ ਸੀ ਬਜ਼ੁਰਗ, ਤੇ ਪਰਾਲੀ ਝਾੜਦੀ ਸੀ ਤੇ ਦਾਣਿਆਂ ਦਾ ਅੱਧਾ ਪੌਣਾ ਗੱਟੂ ਮਗਰ ਸੱਟ ਕੇ ਲਿਆਉਂਦੀ ਸੀ। ਉਹਨਾਂ ਦਿਨਾਂ 'ਚ ਇੱਕ ਰੁਪਏ ਦਾ ਸੌਦਾ ਅੱਜ ਇੱਕ ਹਜ਼ਾਰ ਦਾ ਸੌਦਾ ਉਹਨਾਂ ਦਿਨਾਂ।
ਬਿਲਕੁਲ।
ਸੱਚ ਆ?
ਸੱਚ ਹੈ ਜੀ, ਸੱਚ ਹੈ।
ਮਹਿੰਗਾਈ ਨੇ ਲੱਕ ਤੋੜਤਾ, ਮਸ਼ੀਨਰੀ ਵੱਧ ਗਈ, ਪਬਲਿਕ ਪੈਦਾਵਾਰੀ ਵੱਧ ਗਈ। ਅੱਜ ਇੱਕ ਬੰਦਾ ਕੰਮ ਲੈਣ ਜਾਂਦਾ, ਮਗਰ ਲੈਣ ਲੱਗੀ ਹੁੰਦੀ ਹੈ, ਮੈਨੂੰ ਭਾਵੇਂ ਪੈਸੇ ਘੱਟ ਦੇ ਦੀ, ਮੈਨੂੰ ਕੰਮ ਦੇ।
ਹਾਂ, ਠੀਕ।
ਤੁਸੀਂ ਸਾਰੇ ਜੀ ਕੰਮ ਕਰੋ ਤੇ ਤੁਹਾਡਾ ਵੈਸ਼ਨੂੰ ਦਾਲ ਫੁਲਕਾ ਪੂਰਾ ਨਹੀਂ ਹੋਣ ਡਿਆ। ਇਹ ਅੱਜ ਦੇ ਦਿਨ 'ਚ।
ਹੂੰ ਹੂੰ।
ਆਉਣ ਵਾਲੇ ਐਸ ਬੱਚੇ ਨੇ ਪੰਦਰਾਂ ਸਾਲਾਂ ਨੂੰ, ਵੀਹਾਂ ਸਾਲਾਂ ਨੂੰ ਘਰ ਬਣਾਉਣਾ ਹੈ। ਬੱਚੇ ਤਾਂ ਅਸੀਂ ਸਾਰਿਆਂ ਨੇ ਲਿਆ ਨਾ, ਬਣਾਉਣਾ ਨਾ। ਮਹਿੰਗਾਈ ਵਧੂ ਕਿ ਘਟੂ? ਮਸ਼ੀਨਰੀ, ਪਬਲਿਕ ਪੈਦਾਵਾਰੀ ਵੀ ਵਧੂਗੀ ਤੇ ਕੰਮ ਕੰਮ ਘਟ ਗਿਆ।
ਕੰਮ ਖਤਮ ਹੋ ਜਾਣਗੇ।
ਕੰਮ ਘਟ ਗਿਆ।
ਹਾਂ, ਬਿਲਕੁਲ।
ਕੀ ਖਾਓਗੇ? ਭੁੱਖ ਨਾਲ ਸੁੱਕ ਸੁੱਕ ਕੇ ਮਰਨਾ ਚਾਹੁੰਦੇ ਹੋ ਕਿ ਕੁਝ ਕਰਕੇ ਮਰਨਾ ਚਾਹੁੰਦੇ ਹੋ? ਹੈਨਾ? ਤਾਂ ਫਿਰ ਮੈਨੂੰ ਤੁਹਾਡੇ ਤੋਂ ਉਮੀਦ ਆ ਪੂਰੀ। ਮੈਂ ਠੰਡ ਵਿੱਚ ਆਇਆ ਐਡੀ ਦੂਰ, ਤੇ ਇਹ ਸਮਝ ਬਣਾ ਲਓ ਕਿ ਜੇ ਮਕਾਨ ਦੀ ਮਿਸਤਰੀ ਨੇ ਨੀਂਹ ਵਧੀਆ ਬਣਾ ਲਈ ਆ ਤੇ ਚਾਰ ਦੀਵਾਰੀ ਵਧੀਆ ਬਣ ਗਈ ਤੇ ਲੈਂਟਰ ਪਾਤਾ, ਬੇਫਿਕਰ ਹੋ ਕੇ ਬੈਠੇ ਆ। ਤੇ ਜੇ ਨੀਂਹ ਮਾੜੀ ਹੁੰਦੀ ਨਾ ਤੇ ਚਾਰ ਦੀਵਾਰੀ ਵੀ ਮਾੜੀ ਹੋਣੀ, ਤਾਂ ਆਪਾਂ ਡਰਦੇ ਰਹਿਣਾ ਸੀ ਕਿਤੇ ਲੈਂਟਰ ਉੱਤੇ ਨਾ ਡਿੱਗ ਪਵੇ, ਹੈਨਾ? ਸਮਝ ਬਣਾ ਲਓ ਕਿ ਸਾਡਾ ਆਪਣਾ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ।
ਉਹ ਸਾਡਾ ਦੁਸ਼ਮਣ ਆ ਜਿਹਨੇ ਸਾਨੂੰ ਹਨੇਰੇ 'ਚ ਰੱਖਿਆ ਛੱਤਰ ਸਾਲ ਤੋਂ, ਵੋਟਾਂ ਲੈਂਦੇ ਆਏ। ਉਹਨਾਂ ਦੇ ਦਿਮਾਗ ਦੇ ਅੰਦਰ ਗੰਦਾ ਕੀੜਾ ਕਿਹੜਾ ਘੁੰਮਦਾ ਕਿ ਜਿੱਦਣ ਨਰੇਗਾ ਸ਼ੁਰੂ ਹੋ ਗਈ, ਜਿੱਦਣ ਇਹਨਾਂ ਦੀਆਂ ਗਰਾਂਟਾਂ ਮਿਲ ਗਈਆਂ, ਬੇਰੁਜ਼ਗਾਰੀ ਭੱਤਾ ਮਿਲ ਗਿਆ, ਇਹ ਲੋਕ ਸਾਡੇ ਬਰਾਬਰ ਹੋ ਜਾਣਗੇ, ਗੱਡੀਆਂ ਸਾਡੇ ਵਰਗੀਆਂ ਹੋਣਗੀਆਂ, ਪ੍ਰੋਪਰਟੀ ਸਾਡੇ ਵਰਗੀ ਹੋਏਗੀ, ਹੈਨਾ? ਤੇ ਜਦੋਂ ਅਸੀਂ ਇਲੈਕਸ਼ਨਾਂ ਦੇ ਵਿੱਚ ਖੜਨਾ ਤੇ ਸਾਡੇ ਇਹ ਕੰਡੇ ਬਣ ਜਾਣਗੇ, ਪੱਥਰ ਅੱਗੇ ਆ ਜਾਣਗੇ, ਸਾਡੇ ਰੋੜੇ ਬਣ ਜਾਣਗੇ, ਹੈਨਾ?
ਬਿਲਕੁਲ।
ਠੀਕ ਹੈ। ਉਹ ਕਹਿੰਦੇ ਜਿੰਨੇ ਹੀ ਇਹ ਲੋਕ ਗਰੀਬ ਹੋਣਗੇ, ਉਲਝੇ ਰਹਿਣਗੇ, ਸਾਡੇ ਥੱਲੇ ਲੱਗ ਕੇ ਰਹਿਣਗੇ, ਸਾਨੂੰ ਵੋਟਾਂ ਲੈਣੀਆਂ ਸੌਖੀਆਂ ਹੋਣਗੀਆਂ ਤੇ ਸਾਡਾ ਜਿਹੜਾ ਰਾਜ ਹੈਗਾ ਉਹ ਬਣਿਆ ਰਹੇਗਾ। ਤਾਂ ਆਉਣ ਵਾਲੇ ਸਮੇਂ 'ਚ ਇਹਨਾਂ ਬੱਚਿਆਂ ਨੇ ਰਾਜ ਕਰਨਾ, ਇਮਾਨਦਾਰੀ ਨਾਲ ਇਕੱਠੇ ਹੋ ਕੇ ਕੰਮ ਕਰਨਾ ਤੇ ਵੱਟ ਕਰ ਦਿਆਂਗੇ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।